ਹਾਂਜੀ ਆ ਦੇਖਿਓ ਵੀਡੀਓ ਜਰਾ ਕਹਿੰਦੇ ਥੋੜੀ ਦੇਰ ਲਈ ਖਮੋਸ਼ੀ ਏ ਫਿਰ ਸ਼ੋਰ ਹੋਵੇਗਾ ਤੁਹਾਡਾ ਸਿਰਫ ਵਕਤ ਆਇਆ ਏ ਸਾਡਾ ਦੌਰ ਹੋਵੇਗਾ ਕਹਿੰਦੇ ਪਹਿਲੇ ਟਾਈਮਾਂ ਦੇ ਵਿੱਚ ਜਦੋਂ ਜਦੋਂ ਵੀ ਸਿੱਖ ਕੌਮ ਤੇ ਕੋਈ ਔਕੜ ਪਈ ਆ ਜਾਂ ਕਿਸੇ ਨੇ ਹਮਲਾ ਕੀਤਾ ਆ ਤਾਂ ਸਾਡੇ ਬਹਾਦਰ ਸਿੰਘ ਜੂਧਿਆ ਨੇ ਉਸੇ ਟਾਈਮ ਉਹਨੂੰ ਟੱਕਰ ਕੇ ਆਮੋ ਸਾਹਮਣੇ ਆਪਣਾ ਬਦਲਾ ਲਿਆ ਆ ਤੇ ਸਿੱਖ ਕੌਮ ਦੇ ਬਹਾਦਰ ਯੋਧਿਆਂ ਬਾਰੇ ਭਾਈ ਸਾਹਿਬ ਨੇ ਇਸ ਵੀਡੀਓ ਦੇ ਵਿੱਚ ਇੰਜ ਬਰਨਰ ਕੀਤਾ ਹੈ ਵੀਡੀਓ ਨੂੰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਖੋ ਵੀਡੀਓ ਜਰਾ ਬਦਲਾ ਅੱਖਰ ਬੜਾ ਛੋਟਾ ਵਾ ਪਰ ਬਦਲਾ ਲੈਣਾ ਸਿਰਫ ਸਿੱਖ ਕੌਮ ਨੂੰ ਆਇਆ ਦੁਨੀਆ ਤੇ ਬਦਲਾ ਲੈਣਾ ਅੱਜ ਤੱਕ ਆਇਆ ਨਹੀਂ ਕਿਸੇ ਨੇ ਬਦਲਾ ਕੀ ਹੈ ਜਿੰਨੇ ਕੀਤਾ ਉਹਨੂੰ ਫਲ ਪਗਤਾਇਆ ਜਾਵੇ ਬਦਲਾ ਲੈਣ ਵਾਲਾ ਬੰਦਾ ਉਹਦੇ ਬੱਚਿਆਂ ਤੇ ਵਾਰ ਨਹੀਂ ਕਰਦਾ ਉਹਦੀ ਪਤਨੀ ਤੇ ਵਾਰ ਨਹੀਂ ਕਰਦਾ ਉਹਦੀਆਂ ਔਰਤਾਂ ਤੇ ਵਾਰ ਨਹੀਂ ਕਰਦਾ ਉਹਦੇ ਬੁੱਢੇ ਮਾਪੇ ਬਾਪ ਤੇ ਵਾਰ ਨਹੀਂ ਕਰਦਾ ਬਦਲਾ ਲੈਣ ਵਾਲਾ ਬੰਦਾ ਉਹਦੀ ਸਿੱਧੀ ਹਿੱਕ 'ਚ ਜਾ ਕੇ ਵਾਜਦਾ ਜਦੋਂ ਬਦਲਾ ਲੈਣਾ ਸੀ ਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਲੱਭ ਕੇ ਸਾੜਿਆ ਸੀ ਐਨ ਸਿਰੇ ਦਾ ਬੰਦਾ ਟੀਸੀ ਵਾਲਾ ਪੀਰ ਸਿੰਘ ਚਾਹੁੰਦੇ ਵਡੇ ਆਲਾ ਪਿੰਡ ਸਾਰਾ ਫੂਕ ਦਿੰਦੇ ਪਰ ਬਾਕੀਆਂ ਨਾਲ ਵੈਰ ਕੋਈ ਨਹੀਂ ਸੀ ਸਿਰੇ ਦਾ ਬੰਦਾ ਮਾਰਨਾ ਸੀ ਅਗਲੇ ਮੱਸਾ ਰੰਗੜ ਬੈਠਿਆਂ ਮਾਰਿਆ ਜਾ ਕੇ ਸਿਰੇ ਦਾ ਬੰਦਾ ਬਦਲਾ ਇਹਨੂੰ ਕਹਿੰਦੇ ਆ ਬਦਲਾ ਕਿੱਥੇ ਲਈਦਾ ਪ੍ਰਾਣੀ ਛੱਡੋ ਨਵੀਂ ਆ ਗਈ ਹਜ਼ਾਰਾਂ ਬੰਦੇ ਖਲੋਤੇ ਵੱਡੇ ਵੱਡੇ ਸਿਕਿਉਰਿਟੀ ਗਾਰਡ ਖਲੋਤੇ ਜਦੋਂ ਟੀਸੀ ਆਲਾ ਬੇਰ ਤੋੜਨ ਦੀ ਗੱਲ ਆਈ ਅਗਲਿਆਂ ਨੇ ਇੰਦਰਾ ਗਾਂਧੀ ਨੂੰ ਗਹਿਣ ਮੇਥ ਕੇ ਗੋਲੀਆਂ ਮਾਰੀਆਂ ਤੇ ਟਕਾਣੇ ਵੱਜੀਆਂ ਹੀ ਜਾ ਕੇ ਜਦੋਂ ਬਦਲਾ ਲੈਣ ਦੀ ਗੱਲ ਆਈ ਫਿਰ ਘਰ ਵਾਲੀ ਦੇ ਨਾਲ ਮਰੂਤੀ ਗੱਡੀ 'ਚ ਬੈਠਾ ਆ ਪੁੰਨੇ ਦੀ ਧਰਤੀ ਉੱਤੇ ਫਿਰ ਜਰਨਲ ਵੈਦਿਆ ਵੀ ਸੁਖੇਜੰਦੇ ਨੇ ਜਾ ਕੇ ਢਾਲਿਆ ਸੀ ਬਾਜ਼ੀਆਂ ਤੇ ਉਹਨਾਂ ਦੀ ਮਰੂਤੀ ਵੀ ਪੌਂਦੀ ਸੀ ਬੰਦਾ ਸਿਰੇ ਦਾ ਹੀ ਮਾਰਿਆ ਸੀ ਆ ਪਿਛਲੇ ਸਾਲ ਦੀ ਗੱਲ ਆ ਮਾਰਨ ਆਲਿਆ ਤੇ ਸੂਰੀ ਵੀ ਫਿਰ ਸਿਕਿਉਰਿਟੀ ਗਾਰਡ ਦੇ ਵਿੱਚ ਜਾ ਕੇ ਮਾਰ ਲਿਆ ਏ ਜਦੋਂ ਬਦਲਾ ਲੈਣਾ ਹੋਵੇ ਫਿਰ ਐਦਾਂ ਲਿਆ ਜਾਂਦਾ ਸਿੱਖ ਵਰਗੀ ਮੁਹੱਬਤ ਕਿਤੇ ਨਹੀਂ ਵਰਗਾ ਸੇਵਾਦਾਰ ਕਿਤੇ ਨਹੀਂ ਸਿੱਖ ਵਰਗਾ ਵਫਾਦਾਰ ਕਿਤੇ ਨਹੀਂ ਤੇ ਜਿਨ੍ਹਾਂ ਨੂੰ ਸਿੱਖਾਂ ਦਾ ਸਰਾਪ ਪੈ ਗਿਆ ਉਹ ਵੀ ਬੰਦੇ ਫਿਰ ਟਾਵੇਂ ਟਾ ਨਹੀਂ ਆ ਫਿਰ ਜਿਹਦੇ ਮਗਰੇ ਹੱਥ ਧੋਕੇ ਪੈ ਗਏ ਫਿਰ ਨਰਕ ਤੱਕ ਜਾਣਾ ਪਿਆ ਅਗਲਿਆਂ ਨੇ ਲੰਡਨ ਜਾ ਕੇ ਉਧਮ ਸਿੰਘ ਉਹਨਾਂ 1 ਕਿੰਨ ਸਾਲਾਂ ਬਾਅਦ ਬੰਦਾ ਲੱਭ ਲਈ ਇਹ ਸਿੱਖ ਵੈਰ ਨਾ ਪੈ ਜੇ ਮੁੜ ਕੇ ਕਿਸੇ ਦੇ ਉਹ ਮਰਨ ਵਾਲਾ ਮਰ ਗਿਆ ਮੈਂ ਅੱਗੇ ਵੀ ਸਟੇਜਾਂ ਦੇ ਉਦਾਹਰਣ ਦੇਣਾ ਹੁੰਦਾ ਦੀਪ ਸਿੱਧੂ ਆਂਦਾ ਕਹਿੰਦਾ ਬਿੱਲੀ ਦੁੱਧ ਪੀਜੇ ਨਾ ਐਡੀ ਮਾੜੀ ਨਹੀਂ ਲੱਗਦੀ ਉਹ ਜਦੋਂ ਬਨੇਰੇ ਤੇ ਬਹਿ ਕੇ ਮੁੱਛਾਂ ਤਾਂ ਠਾ ਠਾ ਕਰਦੀ ਆ ਨਾ ਉਹ ਫੇਰ ਬੜੀ ਪੈੜੀ ਲੱਗਦੀ ਆ ਸਿੱਖਾਂ ਦਾ ਵੀ ਇਹੋ ਹਾਲ ਧੱਕਾ ਹੋ ਜੇ ਤੇ 100 ਵਾਰੀ ਹੋ ਜੇ ਪਰ ਧੱਕਾ ਕਰਨ ਵਾਲਾ ਛਾਤੀ ਤੇ ਹੱਥ ਮਾਰੇ ਫੇਰ ਕਹਿੰਦੇ ਹੁਣ ਐਂ ਤਾਂ ਟਕਰਾਂਗੇ ਤੇ ਤੁਹਾਡੇ ਵਰਗਾ ਦੁਨੀਆ 'ਚ ਕੋਈ ਨਹੀਂ ਸੇਵਾਦਾਰ ਕੋਈ ਨਹੀਂ ਸਰਕਾਰਾਂ ਕਹਿੰਦੀਆਂ ਸੀ 15-15 ਦਿਨ ਦੇ ਦਿਓ ਸਭਰਾਵਾਂ ਵਾਲਾ ਬੰਨ ਫੇਰ ਬੰਨ ਕੇ ਵਿਖਾਵਾਂਗੇ ਤੁਸੀਂ ਉਹ ਕੌਮ ਹੋ ਜਿਨ੍ਹਾਂ ਨੇ ਰੇਤ ਦੇ ਤੋੜਿਆਂ ਨਾਲ ਦਰਿਆਵਾਂ ਦੇ ਬੰਨ ਬਨੇ ਸਤਲੁਜ ਵੀ ਵਹਿਣ ਪਾਇਆ ਕਰੂਗਾ ਓਏ ਆ ਬੰਦੇ ਜੇ ਜਿਨ੍ਹਾਂ ਨੇ ਰੇਤ ਦਾ ਬੰਨ ਲਾ ਕੇ ਮੈਨੂੰ ਰੋਕ ਕੇ ਵਿਖਾਇਆ ਸੀ ਦੱਸਿਓ ਭਾਈ ਸਾਹਿਬ ਦੀਆਂ ਗੱਲਾਂ ਤੁਹਾਨੂੰ ਇਸ ਵੀਡੀਓ ਵਿੱਚ ਕਿੱਦਾਂ ਲੱਗੀਆਂ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਇਕ ਕਮੈਂਟ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕਾਂ ਤਾਈਂ ਵੀ ਇਹ ਜਾਣਕਾਰੀ ਪਹੁੰਚ ਸਕੇ ਤੇ ਮਿਲਾਂਗੀ ਅਗਲੀ ਨਵੀਂ ਵੀਡੀਓ ਦੇ ਵਿੱਚ ਧੰਨਵਾਦ